ਅੱਜ ਸੰਗਰੂਰ ਦੇ ਪਿੰਡ ਚੀਮਾ ਤੋਂ ਇੱਕ ਮੰਦਭਾਗੀ ਘਟਨਾ ਦਾ ਪਤਾ ਲੱਗਿਆ, ਜਿਹਦੇ ਵਿੱਚ ਇੱਕ ਪਿਓ ਨੇ ਆਪਣੇ ਸਗੇ ਪੁੱਤ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜਦ ਇਸ ਬਾਰੇ ਪੀੜਤ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਗੋਪਾਲ ਸਿੰਘ ਇੱਕ ਰਿਟਾਇਰਡ ਫੌਜੀ ਸੀ, ਜਿਸ ਤੇ ਕਿ ਸ਼ੱਕ ਸੀ ਉਸ ਦੀ ਪਰਿਵਾਰ ਨੂੰ ਕਿ ਉਸ ਦੇ ਬਾਹਰ ਨਜਾਇਜ਼ ਸੰਬੰਧ ਹਨ। ਇਸ ਸ਼ੱਕ ਨੂੰ ਲੈ ਕੇ ਘਰ ਪਰਿਵਾਰ ਦੇ ਵਿੱਚ ਲਗਾਤਾਰ ਜੋ ਹੈ ਝਗੜੇ ਚੱਲਦੇ ਰਹਿੰਦੇ ਸਨ, ਜਿਸ ਨੂੰ ਲੈ ਕੇ ਉਸ ਵੱਲੋਂ ਰਾਤ ਗਿਆਰਾਂ ਵਜੇ ਆਪਣੇ ਪੁੱਤਰ ਅਮਨਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਦੇ ਪੂਰੇ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸ ਦੇ ਬਾਰੇ ਪੂਰੀ ਛਾਣਬੀਨ ਜੋ ਹੈ ਉਹ ਚੱਲ ਰਹੀ ਹੈ। ਉਸ ਦੇ ਖਿਲਾਫ, ਗੋਪਾਲ ਸਿੰਘ ਦੇ ਖਿਲਾਫ ਮਾਮਲਾ ਜੋ ਹੈ ਉਹ ਦਰਜ ਕਰ ਲਿੱਤਾ ਗਿਆ ਹੈ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਪਰਿਵਾਰਕ ਮੈਂਬਰਾਂ ਨੇ ਅਤੇ ਪੁਲਿਸ ਅਧਿਕਾਰੀ ਨੇ।
ਇਹ ਜੀ ਸਰ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ, ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ੍ਹ ਤਾਂ ਕੁਛ ਜ਼ਿਆਦਾ ਹੀ ਹੱਦ ਪਾਰ ਗਿਆ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਗਰ ਪੈ ਗਿਆ ਰਾਈਫਲ ਲੈ ਕੇ, ਤਾਂ ਕਿ ਜੋ ਬਾਹਰ ਬੱਚੇ ਉਹਨਾਂ ਤੋਂ ਖਹਿੜਾ ਛਡਾ ਕੇ ਬਾਹਰ ਨੂੰ ਭੱਜੇ ਤਾਂ ਬਾਹਰ ਭੱਜਣ ਸਾਰ ਨਿਕਲ ਕੇ ਬਾਹਰ ਹੀ ਉੱਥੇ ਗਲੀ 'ਚ ਖੜ੍ਹ ਕੇ ਫਾਇਰ ਮਾਰਿਆ। ਜੋ
ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰਹਿੰਦੀ ਸੀ?
ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ father ਸਾਹਿਬ ਸੀਗੇ ਬੇਟੇ ਦੇ, ਉਹ ਗਲਤ ਚੱਲ ਰਹੇ ਸੀਗੇ, ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ।
ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ, ਕੀ ਕਰਦਾ ਸੀਗਾ?
ਉੱਨੀ ਸਾਲ ਦੀ ਉਮਰ ਸੀ ਜੀ, ਸਟੱਡੀ ਕਰ ਰਿਹਾ ਸੀਗਾ।
ਅੱਛਾ, ਕਿੱਥੇ ਕਰ ਪੜ੍ਹਦਾ ਸੀਗਾ ਜੀ ਇਹ?
ਇਹ ਆਪਣੇ ਭੀਖੀ ਕੋਲੇ ਕਾਲਜ 'ਚ ਜੀ।
ਅੱਛਾ ਜੀ, ਅੱਛਾ।
ਹਾਂਜੀ।
ਕੀ ਕਾਰਨ ਕੀ ਹੋਇਆ, ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਉਹਨਾਂ ਨੇ ਲਈ ਇਹਦੇ ਡੈਡੀ ਨੇ?
ਕਾਰਨ ਤਾਂ ਸਰ ਇਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ।
ਅੱਛਾ ਜੀ,
ਹਾਂਜੀ, ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਂਢ ਗੁਆਂਢ ਆ ਗਏ, ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰਾਈਫਲ ਫੜ ਲਈ, ਨਹੀਂ ਤਾਂ ਤਕਰੀਬਨ ਦੋ ਮਿੰਟ ਦੀ ਦੂਰੀ 'ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ।
ਠੀਕ ਹੈ। ਇਹ ਮ੍ਰਿਤਕ ਜਿਹੜਾ ਲੜਕਾ, ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ?
ਇਹ ਜੀ ਰਿਟਾਇਰ ਆਰਮੀ 'ਚ ਸੀਗੇ, ਹੁਣ ਆਪਣੇ ਸਤੌਜ ਉਹ 'ਚ ਊਧਮ ਸਿੰਘ ਉਹ 'ਚ ਲੱਗੇ, ਅਕੈਡਮੀ 'ਚ ਲੱਗੇ ਹੋਏ ਨੇ, ਸਿਕਿਉਰਿਟੀ ਵਾਜ ਡਿਊਟੀ ਕਰਦੇ ਨੇ।
ਅੱਛਾ ਅੱਛਾ ਜੀ,
ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗੁਆਂਢ 'ਚ ਹੀ।
ਠੀਕ ਹੈ ਜੀ।
ਉਹ ਪਹਿਲਾਂ ਵੀ ਆਪਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਠੀਕ ਹੈ।
ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ 'ਚ ਹੁੰਦਾ ਰਹਿੰਦਾ ਹੈਗਾ, ਪਰ ਉਹ ਹੈ ਹੀ ਗਲਤ ਹੈਗਾ, ਜੋ ਸਾਰਾ ਪਿੰਡ ਹੀ ਮਤਲਬ ਉਹਨੂੰ ਪਤਾ ਹੈਗਾ, ਸਾਰੇ ਪਿੰਡ ਨੂੰ।
ਠੀਕ ਹੈ। ਕੀ ਕੀ ਕ- ਕੀ ਕ- ਲੜਾਈ ਝਗੜਾ ਕਿਉਂ ਹੁੰਦਾ ਸੀਗਾ?
ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ, ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ।
ਠੀਕ ਹੈ।
ਜਦੋਂ ਕੋਈ ਗਲਤ ਹੋਵੇ ਤਾਂ ਉਹਨੂੰ ਦੂਸਰਾ ਹੀ ਵਧੀਆ ਲੱਗਦਾ ਹੈਗਾ।
ਠੀਕ ਹੈ ਜੀ।
ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ, ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ, ਪੜ੍ਹਿਆ ਲਿਖਿਆ ਸੀਗਾ ਬੱਚਾ, ਪਰ ਇਹ ਵੀ ਫੌਜ 'ਚੋਂ ਰਿਟਾਇਰਡ ਹੈਗਾ ਗਾ।
ਠੀਕ ਹੈ।
ਉਹਨੇ ਬੱਚੇ ਨੇ ਮਾੜਾ ਮੋਟਾ ਕੁਛ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ, ਡਰਿੰਕ ਕਰੀ ਹੋਈ ਸੀਗੀ, ਉਹਦੇ ਲਵੇ ਆਪਦੀ ਲਾਇਸੈਂਸੀ ਰਫ ਰਾਈਫਲ ਹੈਗੀ ਹੈਗੀ। ਤਾਂ ਉਹ ਬੱਚਾ ਚਲੋ ਬਾਹਰ ਭੱਜ ਗਿਆ, ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕਰੀ, ਤਾਂ ਉਹ ਗੁਆਂਢੀਆਂ ਦਾ ਗੇਟ ਖੁਲ੍ਹਾ ਰਿਹਾ ਸੀਗਾ, ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ, ਤਾਂ ਉਹ ਬੱਚੇ ਦੀ ਦਸ ਪੰਦਰਾਂ ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਠੀਕ ਠੀਕ। ਕੀ ਕਰਦਾ ਜੀ ਨੌਜਵਾਨ ਜੀ ਇਹ?
ਉਹ ਪੜ੍ਹ ਰਿਹਾ ਸੀਗਾ, ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ।
ਹੋਰ ਕੌਣ ਕੌਣ ਸੀ ਪਰਿਵਾਰ 'ਚ?
ਉਹਦੀ sister ਹੈਗੀ, ਉਹਦੀ ਮਦਰ ਹੈਗੀ ਅਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਹੈਗਾ।
ਠੀਕ ਹੈ। ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨੂੰ ਜੀ?
ਉਹਨੂੰ ਦੋ ਚਾਰ ਸਾਲ ਹੀ ਹੋਏ ਨੇ ਰਿਟਾਇਰਮੈਂਟ ਹੋਈ ਨੂੰ ਜੀ।
ਅੱਛਾ।
ਹਾਂਜੀ।
ਕੀ ਕਰ ਰਹੇ ਸੀ ਜੀ?
ਹੁਣ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਿਸੇ ਸਕੂਲ 'ਚ ਕਰਦਾ ਸੀਗਾ ਜੀ।
ਠੀਕ ਹੈ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਹੋਣੀ ਜੀ ਉਹਦੀ ਚਾਲੀ ਪੰਤਾਲੀ ਸਾਲ ਦੇ ਕਰੀਬ ਅਪਰੋਕਸੀਮੇਟਲੀ।
ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ ਸੀ?
ਮੁੰਡਾ ਬੀ ਏ ਕਰ ਰਿਹਾ ਸੀਗਾ ਜੀ।
ਅੱਛਾ, ਕਿਹੜੇ ਕਾਲਜ 'ਚ?
ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ।
ਕਿਉਂ ਮਾਰੀ ਆ ਕੀ?
ਆਏ ਮੈਨੂੰ ਹੋਰ ਤੀਵੀਂ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਹ ਕਹਿੰਦਾ ਘਰੋਂ ਨਿਕਲੋ, ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ। ਉਹ ਤਾਂ ਰਸਤੇ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੇਰੇ ਮੈਨੂੰ, ਮੇਰੇ ਭਾ ਮੇਰੀ ਮੰਮੀ ਨੂੰ। ਆ ਮੇਰੇ ਭਾਈ ਨੂੰ ਮਾਰਤਾ ਪਰ ਉਹਨੇ। ਉਹਨੂੰ ਸਜ਼ਾ ਸੁਣਾ ਦਿਓ, ਉਹਨੂੰ ਫਾਂਸੀ ਦੇ ਦਿਓ। ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾਂ? ਆਏ ਮੇਰਾ ਛੋਟਾ ਜਿਹਾ ਭਾਈ ਮੇਰਾ, ਆਏ ਮੇਰਾ ਭਾਈ, ਆਏ ਮੇਰਾ ਭਾਈ।
ਇਹ ਸਾਨੂੰ ਅੱਜ ਸਵੇਰੇ ਰਵੀਨਾ ਉ- ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ ਗਿਆਰਾਂ ਵਜੇ ਕਰੀਬ, ਬੀਤੀ ਰਾਤ ਗਿਆਰਾਂ ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ ਉੱਨੀ ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ ਸਰ ਕੰਮ?
ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ।
ਅੱਛਾ, ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਤਰ੍ਹਾਂ ਦਾ ਸਰ ਮੁਕੱਦਮਾ ਮੁਕੱਦਮਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਇੱਕ ਬੀ ਐਨ ਐਸ ਅਤੇ ਸਤਾਈ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ। ਇਹ ਦੋ ਬੱਚੇ ਸੀ, ਵੱਡੀ ਬੇਟੀ ਹੈ ਜੀ।
ਫੈਮਿਲੀ 'ਚ ਹੋਰ ਕੌਣ ਕੌਣ ਸੀ?
ਦੋ ਬੱਚੇ ਸੀ ਜੀ, ਵੱਡੀ ਬੇਟੀ ਹੈ, ਛੋਟਾ ਬੇਟਾ, ਘਰ ਵਾਲੀ ਆ ਤੇ ਫੌਜੀ ਸੀ ਗੋਪਾਲ ਸਿੰਘ।
ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।